ਲਓ ਵੀ ਮਿੱਤਰੋ, ਕੱਲ੍ਹ ਨੂੰ ਦਿੱਲੀ ਕੂਚ ਕਰਨ ਵਾਸਤੇ ਕਰ ਲੀਆਂ ਜੇਸੀਬੀਆਂ ਤਿਆਰ, ਲਾਤਾ ਪੱਕਾ ਲੋਹਾ, ਪੱਕੀ ਚਾਦਰ ਲਾਤੀ।
ਹਾਂਜੀ ਦੋਸਤੋ, ਜਿੱਦਾਂ ਕਿ ਤੁਸੀਂ ਵੀ ਸਾਰੇ ਜਾਣਦੇ ਹੋਵੋਗੇ ਕਿ ਕਿਸਾਨ ਅੱਜ ਸ਼ੰਭੂ ਬਾਰਡਰ ਤੋਂ ਦਿੱਲੀ ਵੱਲ ਨੂੰ ਕੂਚ ਕਰਨ ਜਾ ਰਹੇ ਹਨ, ਜੋ ਕਿ ਅੱਜ 11 ਵਜੇ ਦੇ ਕਰੀਬ ਸ਼ੰਭੂ ਬਾਰਡਰ ਤੋਂ ਦਿੱਲੀ ਵੱਲ ਨੂੰ ਚਾਲੇ ਪਾਉਣਗੇ। ਅਤੇ ਹੁਣ ਤੁਹਾਨੂੰ ਦੱਸ ਦਈਏ ਦੋਸਤੋ ਕਿ ਰਾਤੋਂ ਰਾਤ ਕਿਸਾਨਾਂ ਨੇ ਪੁਲਿਸ ਫੋਰਸਾਂ ਨਾਲ ਨਜਿੱਠਣ ਲਈ ਵੱਡੀ ਤਿਆਰੀ ਕਰ ਲਈ ਹੈ। ਜੋ ਕਈ ਦਿਨਾਂ ਤੋਂ ਮਿੱਟੀ ਦੀਆਂ ਬੋਰੀਆਂ ਭਰੀਆਂ ਜਾ ਰਹੀਆਂ ਸਨ, ਉਹ ਵੀ ਸ਼ੰਭੂ ਬਾਰਡਰ ਦੇ ਉੱਪਰ ਪਹੁੰਚ ਚੁੱਕੀਆਂ ਹਨ, ਜਿਨ੍ਹਾਂ ਦੀ ਕਿ ਵੀਡੀਓ ਵੀ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ। ਅਤੇ ਇਹਨਾਂ ਤੋਂ ਇਲਾਵਾ ਕਈ ਪੋਪਲਾਈਨ ਮਸ਼ੀਨਾਂ ਵੀ ਸ਼ੰਭੂ ਬਾਰਡਰ ਦੇ ਉੱਪਰ ਬੈਰੀਕੇਡ ਤੋੜਨ ਦੇ ਲਈ ਪਹੁੰਚ ਚੁੱਕੀਆਂ ਹਨ ਅਤੇ ਕਿਸਾਨਾਂ ਦੇ ਵਿੱਚ ਵੀ ਠਾਠਾਂ ਮਾਰਦਾ ਜੋਸ਼ ਦਿਖਾਈ ਦੇ ਰਿਹਾ ਹੈ। ਇਸ ਤਰ੍ਹਾਂ ਦੋਸਤੋ, ਅੱਜ ਕਿਸਾਨ ਪੂਰੀ ਤਿਆਰੀ ਦੇ ਵਿੱਚ ਹਨ ਅਤੇ ਅੱਜ ਬੈਰੀਕੇਡ ਤੋੜ ਕੇ ਦਿੱਲੀ ਵੱਲ ਨੂੰ ਚਾਲੇ ਪਾਉਣ ਵਾਲੇ ਹਨ।
ਆਹ ਵੇਖੋ ਭਾਈ, ਕਿਸਾਨਾਂ ਨੇ ਭਾਈ ਪੋਪਲੈਨ ਲੈ ਆਂਦੀ ਆ ਜੀ। 21 ਫਰਵਰੀ ਨੂੰ ਜਿਹੜਾ 11 ਵਜੇ ਇਹ ਜਿਹੜਾ ਸ਼ੰਭੂ ਤੇ ਆਪਾਂ ਭਾਈ ਬੈਰੀਕੇਡ ਪੁੱਟਣੇ ਆ, ਉਹਦੇ ਵਾਸਤੇ ਭਾਈ ਵੇਖੋ ਜੀ ਪੋਪਲੈਨ ਲੈ ਆਂਦੀ ਹੈ। ਪੋਪਲੈਨ ਵੀ ਵੇਖੋ ਤਿਆਰ ਕੀਤੀ ਆ ਕਿਸਾਨਾਂ ਨੇ ਲੋਹੇ ਦੀ ਚਾਦਰ ਲਾ ਕੇ, ਤਾਂ ਕਿ ਜਿਹੜੀ ਮੋਦੀ ਦੀ ਤੇ ਖੱਟਰ ਦੀ ਗੋਲੀ ਆਉਣੀ ਆ, ਉਹ ਕਿਸਾਨਾਂ ਨੂੰ ਨੁਕਸਾਨ ਨਾ ਪਹੁੰਚਾ ਸਕੇ।
ਦੋਸਤੋ, ਜੇਕਰ ਵੀਡੀਓ ਵਧੀਆ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰ ਦੇਣਾ ਅਤੇ ਅਜਿਹੀ ਹੋਰ latest news ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਵੋ।